ਬੜਾ ਗੰਭੀਰ ਮਸਲਾ ਹੈ, ਉਹ ਤੇ ਅੰਤਰਰਾਸ਼ਟਰੀ ਪੱਧਰ ਤੱਕ ਹੈ ਜਿਹੜਾ ਅਸਰ ਕਰਦਾ ਹੈ, ਪ੍ਰਭਾਵ ਪਾਉਂਦਾ ਹੈ ਭਾਰਤ ਕੈਨੇਡਾ ਦੇ ਸਬੰਧਾਂ ਨੂੰ ਲੈ ਕੇ। ਪਹਿਲਾਂ ਕਈ ਸਾਲ ਬਹੁਤ ਚੰਗਾ ਤੇ ਇੱਕ ਲਹਿ ਦੇ ਵਿੱਚ ਚੱਲਦਾ ਰਿਹਾ ਸਿਸਟਮ ਔਰ ਗਿਣਤੀ ਵੀ ਵੱਡੀ ਸੀ ਪ੍ਰਵਾਸ ਕਰਨ ਵਾਲਿਆਂ ਦੀ, ਖਾਸ ਕਰਕੇ ਪੰਜਾਬ ਤੋਂ, ਭਾਰਤ ਤੋਂ ਕੈਨੇਡਾ ਵੱਲ। ਫਿਰ ਇੱਕ ਸਮਾਂ ਆਇਆ ਕਿ ਬੜਾ ਗਿਰਾਵਟ ਆਈ, ਹੌਲੀ ਹੌਲੀ ਫਿਰ ਠੀਕ ਹੋਇਆ। ਹੁਣ ਜਿਵੇਂ ਜਿਵੇਂ ਕੈਨੇਡਾ ਦੀਆਂ ਚੋਣਾਂ ਨੇੜੇ ਆ ਰਹੀਆਂ ਨੇ, ਉੱਥੇ ਆਪਸੀ ਜਿਹੜੀਆਂ ਵਿਰੋਧੀ ਧਿਰ ਤੇ ਸੱਤਾ ਧਿਰ ਦੀ ਇੰਨੀ ਖਿੱਚੋਤਾਣ ਜਾਂ ਇੰਨੀ ਜ਼ਿਆਦਾ ਜਿਹੜੀ ਆੜਫਸ ਹੋ ਗਈ ਹੈ, ਉਹ ਪਾਲਿਸੀ ਚੇਂਜ ਕਰਾਉਣ ਦੇ ਲਈ ਬੜਾ ਦਬਾਅ ਬਣ ਗਿਆ ਟਰੂਡੋ ਸਰਕਾਰ ਤੇ। ਤੇ ਹੁਣ ਜਿਹੜਾ ਤਾਜ਼ਾ ਐਲਾਨ ਹੋਇਆ ਕਿ ਮਾਪਿਆਂ ਦੀ ਇਮੀਗ੍ਰੇਸ਼ਨ ਉੱਤੇ ਰੋਕ ਜਾਂ ਇੱਕ ਤਰ੍ਹਾਂ ਦੀ ਇੱਕ ਫਾਟਕ ਲੱਗ ਗਿਆ, ਉਸ ਨੂੰ ਕਿਵੇਂ ਕਿੰਨਾ ਕੁ ਪ੍ਰਭਾਵ ਪੈਣਾ ਹੈ? ਔਰ ਖਾਸ ਕਰਕੇ ਹਰਦੀਪ ਸਿੰਘ ਨਿੱਜਰ ਕਾਂਡ ਤੋਂ ਬਾਅਦ ਬਹੁਤ ਕੁਝ ਬਦਲਿਆ ਕੈਨੇਡਾ ਭਾਰਤ ਦਰਮਿਆਨ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਚਾਹੇ ਜਿਸ ਵੀ ਧਰਮ ਦੇ ਵਿੱਚ ਕੱਟੜਵਾਦਤਾ ਹੁੰਦੀ ਆ, ਉਹਨੂੰ ਤੁਸੀਂ ਅੱਤਵਾਦੀ ਗਤੀਆਂ ਦੇ ਬਰਾਬਰ ਸਮਝ ਸਕਦੇ ਹੋ। ਚਾਹੇ ਕੈਨੇਡਾ ਖਾਲਿਸਤਾਨੀ ਬੈਠੇ ਨੇ, ਚਾਹੇ ਕੈਨੇਡਾ ਕੱਟੜ ਹਿੰਦੂ ਬੈਠੇ ਨੇ, ਇਹ ਦੋਨੇ ਹੀ ਦੇਸ਼ ਵਿਰੋਧੀ ਨੇ। ਉਹ ਭਾਰਤ ਵਾਸਤੇ ਓਨਾ ਹੀ ਕੱਟੜ ਹਿੰਦੂ ਖਤਰਨਾਕ ਆ, ਓਨਾ ਹੀ ਕੱਟੜ ਸਿੱਖ ਖਤਰਨਾਕ ਆ, ਓਨਾ ਹੀ ਮੁਸਲਮਾਨ ਆ, ਓਨਾ ਹੀ ਈਸਾਈ ਆ। ਕੱਟੜਵਾਦਤਾ ਤੇ ਹੋਣੀ ਨਹੀਂ ਚਾਹੀਦੀ ਹੈਗੀ। ਪਰ ਜੋ ਇੰਡੀਆ ਦੇ ਲੋਕਾਂ ਨੇ ਉੱਥੇ ਜਿਹੜੇ ਜਾ ਕੇ ਕੈਨੇਡਾ ਦੀ ਧਰਤੀ ਤੇ ਗੰਦ ਪਾਇਆ, ਉਹ ਸਾਰੀ ਦੁਨੀਆ ਨੂੰ ਪਤਾ ਲੱਗਾ ਕਿ ਇਹਨਾਂ ਲੋਕਾਂ ਨੇ ਭਾਰਤ ਦੇ ਜਿਹੜੇ ਮਸਲੇ ਨੇ ਕੈਨੇਡਾ ਦੀ ਧਰਤੀ ਤੇ ਜਾ ਕੇ ਜਿਹੜੇ ਉਲਝਾਏ ਨੇ, ਜਿਹੜੇ ਇਹਨਾਂ ਨੇ ਆਪਸ ਵਿੱਚ ਫਸਾਦ ਕੀਤੇ ਨੇ, ਇੱਕ ਦੂਜੇ ਦੇ ਖਿਲਾਫ ਸ਼ਬਦ ਬੋਲੇ ਜਾ ਰਹੇ ਨੇ, ਉਹਦੇ ਨਾਲ ਕੈਨੇਡਾ ਦਾ ਕੀ ਲੈਣਾ ਦੇਣਾ? ਜੇ ਕਿਸੇ ਦੇ ਢਿੱਡ ਪੀੜ ਹੁੰਦੀ ਹੈ ਤੇ ਇੰਡੀਆ ਦੇ ਵਿੱਚ ਆ ਕੇ ਕਰੇ। ਨਾਲੇ ਤੁਸੀਂ ਉਸ ਧਰਤੀ ਤੇ ਜਾ ਕੇ ਖਾਂਦੇ ਹੋ, ਕਮਾਉਂਦੇ ਹੋ, ਨਾਲੇ ਉਹਨੂੰ ਨਿੰਦਦੇ ਹੋ, ਨਾਲੇ ਇੰਡੀਆ ਨੂੰ ਵੀ ਨਿੰਦਦੇ ਹੋਗੇ।
ਉਹਨਾਂ ਨੇ ਉੱਥੋਂ ਦੇ ਵੋਟ ਬੈਂਕ ਲਈ ਤਾਂ ਵਿਰੋਧੀ ਧਿਰ ਦੇ ਆਗੂ ਨੇ ਇਹ ਵੀ ਕਹਿ ਦਿੱਤਾ ਕਿ ਆਪਣੀਆਂ ਲੜਾਈਆਂ ਝਗੜੇ ਫਸਾਦ ਆਪਦੇ ਘਰੇ ਰੱਖ ਕੇ ਆਓ, ਕਲਚਰ ਲੈ ਕੇ ਆਓ, ਅਸੀਂ ਸਵਾਗਤ ਕਰਾਂਗੇ, ਪਰ ਫਸਾਦ ਨਹੀਂ ਚਾਹੀਦਾ ਸਾਨੂੰ ਇੱਥੇ।
ਜਿਹੜਾ ਇੰਡੀਅਨ ਹੈ ਨਾ ਲੋਕ, ਇਹ ਕਦੇ ਵੀ ਅਨਕਲਚਰਡ ਨੇ, ਇਹ ਸੰਸਕਾਰੀ ਹੈ ਨਹੀਂ ਆ, ਇਹਦੇ ਆਪਣੇ ਮੁਫਾਦ ਦੇਖਦੇ ਨੇ। ਉੱਥੇ ਧਰਮ ਦੀ ਆੜ ਦੇ ਵਿੱਚ ਤੁਸੀਂ ਦੇਖੋ, ਕਰਨਾਟਕਾ ਦੇ ਲੋਕਾਂ ਦੇ ਵੱਖਰੇ ਮੰਦਰ ਨੇ, ਗੁਜਰਾਤ ਦੇ ਲੋਕਾਂ ਦੇ ਵੱਖਰੇ ਮੰਦਰ ਨੇ, ਮਹਾਰਾਸ਼ਟਰ ਦੇ ਲੋਕਾਂ ਦੇ ਵੱਖਰੇ ਮੰਦਰ ਨੇ ਤੇ ਪੰਜਾਬ ਦੇ ਲੋਕਾਂ ਦੇ ਵੱਖਰੇ ਗੁਰਦੁਆਰੇ ਨੇ। ਇਹ ਰਾਮਗੜ੍ਹੀਆਂ ਦਾ ਵਾ, ਇਹ ਜੱਟਾਂ ਦਾ ਵਾ, ਇਹ ਲੁਬਾਣਿਆਂ ਦਾ। ਮਤਲਬ ਇੰਡੀਆ ਦੇ ਲੋਕਾਂ ਨੇ ਉੱਥੇ ਪੂਰਾ ਗੰਦ ਪਾਇਆ ਹੈਗਾ ਨੇ। ਉੱਥੇ ਬਸ ਮੜ੍ਹੀਆਂ ਵੀ ਵੱਖਰੀਆਂ ਹੋ ਜਾਣਗੀਆਂ, ਗੁਰਦੁਆਰੇ ਜਾਤਾਂ ਦੇ ਆਧਾਰ ਤੇ, ਮੰਦਰ ਉੱਥੇ ਸਟੇਟਾਂ ਦੇ ਆਧਾਰ ਤੇ ਨੇ। ਅੱਛਾ, ਉੱਥੇ ਵੀ ਜਿਹੜੇ ਮੰਦਰ ਨੇ, ਕੋਈ ਸਨਾਤਨੀ ਆ, ਕੋਈ ਉਹ ਦੂਜਾ ਹੈ ਨੇ ਜਿਹੜੇ ਇਸਕੋਨ ਵਾਲੇ ਨੇ, ਉਹ ਵੱਖਰੇ ਨੇ, ਉੱਥੇ ਵੀ ਵੱਖਰੇ ਨੇ। ਔਰ ਦੂਜਾ ਪੈਨੀਟ੍ਰੇਸ਼ਨ ਬਹੁਤ ਜ਼ਿਆਦਾ ਇੱਥੋਂ ਗਈ ਹੈ। ਇਹਦੇ 'ਚ ਕੋਈ ਸ਼ੱਕ ਨਹੀਂ ਕਿ ਸਿੱਖਾਂ ਦੀ ਪੂਰੀ ਦੁਨੀਆ ਦੇ ਵਿੱਚ ਹੁਣ ਤੂਤੀ ਬੋਲਦੀ ਹੈ, ਪਰ ਕੁਝ ਸਿੱਖ ਵਿਰੋਧੀ ਤਾਕਤਾਂ ਨੇ ਉੱਥੇ ਜਾ ਕੇ ਪੈਨੀਟ੍ਰੇਸ਼ਨ ਕੀਤਾ ਹੈਗਾ, ਸਿੱਖਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੈਗੀ ਹੈ। ਹਰਦੀਪ ਸਿੰਘ ਨਿੱਜਰ ਤੋਂ ਬਾਅਦ ਉਹ ਸਾਬਤ ਹੋ ਚੁੱਕਾ ਕਿ ਹਰਦੀਪ ਸਿੰਘ ਨਿੱਜਰ ਦੇ ਕਤਲਕਾਂਡ ਪਿੱਛੇ ਕੌਣ ਸੀ ਤੇ ਕਿਉਂ ਉਹ ਸਾਰਾ ਪੈਨੀਟ੍ਰੇਸ਼ਨ ਵਰਤਿਆ ਜਾ ਰਿਹਾ ਸੀ।
ਹੁਣ ਇਹ ਹੈ ਕਿ ਇੰਡੀਆ ਦੇ ਲੋਕਾਂ ਨੇ ਉੱਥੇ ਜਾ ਕੇ ਜੋ ਪਾਇਆ, ਉਹਨਾਂ ਦੇ ਜਿਹੜਾ ਆਪੋਜੀਸ਼ਨ ਲੀਡਰ ਨੂੰ ਕਹਿਣਾ ਪਿਆ ਕਿ ਤੁਹਾਡੀਆਂ ਜਿਹੜੀਆਂ ਕਰਤੂਤਾਂ ਨੇ, ਤੁਹਾਡੇ ਜਿਹੜੀਆਂ ਨੀਤੀਆਂ ਨੇ, ਅਸੀਂ ਕਿਉਂ ਝੱਲੀਏ, ਸਾਡੀ ਧਰਤੀ ਤੇ ਤੁਸੀਂ ਕੋਈ ਪਾਪ ਕਰ ਰਹੇ ਹੋ ਜਾਂ ਸਾਡੀ ਧਰਤੀ ਕੋਈ ਬਦਨਾਮ ਕਰ ਰਹੇ ਹੋ। ਇਸੇ ਕਰਕੇ ਉਹਨਾਂ ਨੇ ਹੁਣ ਦੇਖੋ ਸਖਤੀ ਕਰ ਦਿੱਤੀ ਹੈਗੀ ਆ। ਨਿੱਜਰ ਤੋਂ ਬਾਅਦ ਕੈਨੇਡਾ ਤੇ ਭਾਰਤ ਦੇ ਸੰਬੰਧ ਵਿਗੜੇ, ਸਖਤੀ ਹੋ ਗਈ, ਉਹਨਾਂ ਨੇ ਸਟੂਡੈਂਟ ਵੀਜ਼ੇ 'ਚ ਕੱਟ ਲਾਤੇ, ਸਪਾਊਸ ਕੀ ਵੀਜ਼ੇ 'ਚ ਕੱਟ ਲਾਤੇ। ਤੇ ਹੁਣ ਜਿਹੜੇ ਉੱਥੇ ਸਰਵਣ ਪੁੱਤਰ ਆਪਣੇ ਆਪ ਨੂੰ ਧੀਆਂ ਪੁੱਤ ਸਮਝਦੇ ਕਿ ਵਿਆਹ ਕਰਾ ਲੈਂਦੇ ਸੀ, ਨਿਆਣਾ ਹੋ ਜਾਂਦਾ ਸੀ, ਨਿਆਣਾ ਸਾਂਭਣ ਵਾਸਤੇ ਉੱਥੇ ਨੈਨੀ ਰੱਖਣੀ ਪੈਂਦੀ ਆ, ਇਸ ਕਰਕੇ ਇੱਧਰੋਂ ਆਪਣੇ ਮਾਂ ਪਿਓ ਨੂੰ ਬੁਲਾ ਲੈਂਦੇ ਸੀ, ਨਾਲੇ ਮਾਵਾਂ ਰੋਟੀਆਂ ਪਕਾਉਂਦੇ। ਕਈਆਂ ਨੇ ਤੇ ਆਪਣੀਆਂ ਮਾਵਾਂ ਨੂੰ ਉਹ ਬਣਾਤਾ ਸੀ, ਨੌਕਰ ਬਣਾ ਲਿਆ ਸੀ, ਕੰਮ ਵਾਲੀਆਂ ਬਣਾ ਸੀ, ਵੀ ਟਿਫਨ ਸਰਵਿਸ ਸ਼ੁਰੂ ਕਰ ਦਿੱਤੀ ਸੀ ਕਿ ਬੀਬੀ ਤੂੰ ਵਿਹਲੀ ਬੈਠੀ ਹੈਗੀ, ਚਾਰ ਰੋਟੀਆਂ ਲੈ ਕੇ ਵੰਡਣੇ ਹੀ ਹੈਗੇ ਨੇ। ਕਿਉਂਕਿ ਜਿੱਥੇ ਪਹਿਲਾਂ $800 ਦੇ ਨਾਲ ਗੁਜ਼ਾਰਾ ਹੁੰਦਾ, ਹੁਣ 1600-1600 ਦੇ ਡਾਲਰ ਦੇ ਵਿੱਚ ਗੁਜ਼ਾਰਾ ਹੋ ਰਿਹਾ ਮਹੀਨੇ, ਖਰਚੇ ਵੱਧ ਗਏ ਨੇ। ਇਸ ਕਰਕੇ ਹੁਣ ਦੇਖੋ ਪਹਿਲਾਂ ਸਟੂਡੈਂਟ ਵੀਜ਼ਾ ਕੱਟ, ਸਪਾਊਸ ਵੀਜ਼ਾ ਕੱਟ, ਹੁਣ ਜਿਹੜੀਆਂ ਪੰਜਾਬ ਸਰਕਾਰ ਨੇ ਕਿ ਐਰਕੀ ਐਡਮਿਸ਼ਨ ਬੜੀ ਹੋ ਗਈ, ਐਡਮਿਸ਼ਨ ਤੁਹਾਡੇ ਪੰਜਾਬ ਸਰਕਾਰ ਕਰਕੇ ਥੋੜ੍ਹਾ ਹੋਈ ਆ, ਉਹ ਆ ਕਿ ਉੱਥੇ ਹੁਣ ਗ੍ਰੈਜੂਏਸ਼ਨ ਕਰ ਦਿੱਤੀ ਹੈ, ਸਪਾਊਸ ਵੀਜ਼ਾ ਉਹਨਾਂ ਨੇ ਘਟਾ ਦਿੱਤਾ। ਇਸ ਕਰਕੇ ਹੁਣ ਕਹਿੰਦੇ ਨੇ ਕਿ ਪਲੱਸ 2 ਤੋਂ ਬਾਅਦ ਅੱਗੇ ਜਾ ਰਹੇ, ਹੁਣ ਗ੍ਰੈਜੂਏਸ਼ਨ ਕਰਨੀ ਪੈਣੀ, ਇਸ ਕਰਕੇ ਪੰਜਾਬ ਦੇ ਕਾਲਜਾਂ ਦੇ ਵਿੱਚ ਹੁਣ ਐਡਮਿਸ਼ਨ ਜ਼ਿਆਦਾ ਹੋ ਗਈ ਆ। ਹੁਣ ਮਾਪੇ ਜਿਹੜੇ ਉਹ ਵੀ ਘੱਟ ਆ। ਅੱਗੇ ਕੀ ਸੀ ਇਹਨਾਂ ਕੰਟਰੀਆਂ ਦੇ ਵਿੱਚ ਕਿ ਪੈਨਸ਼ਨ ਲੱਗ ਜਾਂਦੀ ਸੀ 60 ਸਾਲ ਤੋਂ ਬਾਅਦ, ਬਾਪੂ ਮਾਂ ਪਿਓ ਨੂੰ ਵੀ ਬੱਲੇ ਬੱਲੇ, ਉੱਥੇ ਵੀ ਕੱਟ ਲਾ ਦਿੱਤਾ ਹੈਗਾ। ਇਹ ਹੋਣਾ ਇਹੀ ਜਿਹੜੇ ਉੱਥੇ ਸੈਟਲ ਹੋ ਗਏ, ਹੁਣ ਦਰਵਾਜ਼ੇ ਬੰਦ ਕਰ ਲਏ ਭਾਰਤੀ ਲੋਕਾਂ ਨੇ, ਚਾਹੇ ਉਹਦੇ 'ਚ ਕੱਟੜ ਲੋਕ ਲਾ ਲਓ ਸਿੱਖ ਧਰਮ ਨਾਲ ਸੰਬੰਧ ਰੱਖਦੇ, ਚਾਹੇ ਉਹ ਹਿੰਦੂਵਾਦ ਦਾ ਜਿਹੜਾ ਹਿੰਦੂ ਤੱਤਵ ਕਹਿੰਦੇ ਹੈਗੇ ਨੇ, ਚਾਹੇ ਉਹ ਕੱਟੜ ਨੇ, ਜਿਹੜੇ ਇੱਥੇ ਵੀ ਇੰਡੀਆ ਵਾਸਤੇ ਖਤਰਾ ਵਾ, ਉਹ ਬਾਹਰਲੇ ਦੇਸ਼ਾਂ 'ਚ ਵੀ ਖਤਰਾ ਹੈਗਾ। ਇਸ ਕਰਕੇ ਉਹਨਾਂ ਨੇ ਆਪਣੀ ਰੋਜੀ ਰੋਟੀ ਤਾਂ ਉਹਨਾਂ ਦੀ ਬੰਦ ਹੋਈ ਆ, ਦੂਜਿਆਂ ਦੀ ਵੀ ਇਹਨਾਂ ਨੇ ਰੋਜੀ ਰੋਟੀ ਬੰਦ ਕਰਤੀ। ਔਰ ਕੈਨੇਡਾ ਪੰਜਾਬੀਆਂ ਵਾਸਤੇ ਜਾਂ ਸਿੱਖਾਂ ਵਾਸਤੇ ਇੱਕ ਵੱਡਾ ਡੈਸਟੀਨੇਸ਼ਨ ਸੀ, ਉਹਨੂੰ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਉਹ ਜਿਹੜਾ ਡੈਸਟੀਨੇਸ਼ਨ ਉਹ ਬੰਦ ਕਰਵਾ ਦਿੱਤਾ। ਹੁਣ ਲੋਕੀ ਕੈਨੇਡਾ ਨਹੀਂ, ਕੈਨੇਡਾ ਦੇ ਰਾਹ ਲਗਭਗ ਬੰਦ ਹੋ ਚੁੱਕੇ ਨੇ। ਤੁਸੀਂ ਦੇਖ ਲਓ ਇਮੀਗ੍ਰੇਸ਼ਨ ਸੈਂਟਰ ਬੰਦ ਹੋ ਗਏ ਨੇ, ਜਿਹੜਾ ਜਿਹਨੂੰ ਆਈਲਟਸ ਜਾਂ ਜਿਹਨੂੰ ਆਪਾਂ ਆਈਲਸ ਕਹਿੰਦੇ ਹੈਗੇ ਨੇ, ਆਈਲਸ ਸੈਂਟਰ ਬੰਦ ਹੋ ਗਏ ਨੇ। ਨਹੀਂ ਤੇ ਹਰ ਸ਼ਹਿਰ ਦੇ ਵਿੱਚ ਇਹ ਵੱਡੀਆਂ ਦੁਕਾਨਾਂ ਖੁੱਲ੍ਹੀਆਂ ਸੀ। ਹਜ਼ਾਰਾਂ ਕਰੋੜ ਰੁਪਏ, ਘੱਟੋ ਘੱਟ 30-40 ਹਜ਼ਾਰ ਕਰੋੜ ਰੁਪਈਆ ਸਾਲ ਦਾ ਇਹ ਆਈਲਟਸ ਸੈਂਟਰ ਵਾਲੇ ਹੀ ਲੋਕਾਂ ਕੋਲ ਲੈ ਲੈਂਦੇ ਸੀ। ਇਹ ਬੰਦ ਹੋ ਰਹੇ ਨੇ। ਹੁਣ ਲੋਕਾਂ ਦਾ ਜਿਹੜਾ ਉਹ ਆਸਟ੍ਰੇਲੀਆ ਜਾਂ ਨਿਊਜ਼ੀਲੈਂਡ ਉੱਧਰ ਜਾ ਰਹੇ ਨੇ, ਉੱਥੇ ਵੀ ਹੌਲੀ ਹੌਲੀ ਗੰਦ ਪਾ ਦੇਣਗੇ ਲੋਕ ਇਹ, ਕਿਉਂਕਿ ਇਹ ਜਿਹੜੇ ਨੇ ਇੰਡੀਅਨ ਜਿਹੜੇ ਲੋਕ ਨੇ ਇੰਨੇ ਸਿਵਲਾਈਜ਼ਡ ਨਹੀਂ ਹੈਗੇ, ਅਨਸਿਵਲਾਈਜ਼ਡ ਹੈਗੇ ਨੇ। ਹਜੇ ਇਹਨਾਂ ਨੂੰ ਬੜਾ ਸਦੀਆਂ ਲੱਗਣੀਆਂ ਹੈਗੀਆਂ ਨੇ, ਫਿਰ ਜਾ ਕੇ ਇਹਨਾਂ ਨੂੰ ਕਦਰਾਂ ਕੀਮਤਾਂ ਦੀ ਵੈਲਿਊ ਹੋਣੀ ਆ। ਇਹ ਜਿਹੜੇ ਇੰਡੀਅਨ ਲੋਕ ਨੇ, ਇਹ ਤੇ ਆਪਣੀਆਂ ਧੀਆਂ ਦੇ ਨਾਲ ਵਿਆਹ ਪਿਓ ਧੀਆਂ ਕਰਕੇ ਕੈਨੇਡਾ ਇੰਗਲੈਂਡ ਪੱਕੇ ਹੁੰਦੇ ਰਹੇ ਨੇ, ਭਰਾ ਆਪਣੀਆਂ ਭੈਣਾਂ ਨਾਲ ਫਰਜ਼ੀ ਵਿਆਹ ਕਰਕੇ ਹੁੰਦੇ ਨੇ। ਵਿਦੇਸ਼ੀ ਲਾੜੇ ਉਹ ਇੱਥੇ ਇੰਡੀਆ ਦੀਆਂ ਕੁੜੀਆਂ ਦੇ ਨਾਲ ਨਾਲੇ ਰਾਤਾਂ ਬਿਤਾਉਂਦੇ ਸੀ, ਨਾਲੇ ਉੱਥੇ ਜਾ ਕੇ ਛੱਡ ਦਿੰਦੇ ਸੀ, ਤੇ ਇੱਥੇ ਫਿਰ ਇੱਕ ਪੈਸੇ ਇਕੱਠੇ ਕਰਨ ਵਾਲੇ ਨਵੀਆਂ ਪਾਰਟੀਆਂ ਬਣ ਗਈਆਂ, ਉਹਨਾਂ ਨੂੰ ਹੋਰ ਚਾਂਦੀ ਲੱਗ ਗਈ। ਫਿਰ ਵਿਦੇਸ਼ੀ ਲਾੜਿਆਂ ਤੋਂ ਬਾਅਦ ਵਿਦੇਸ਼ੀ ਲਾੜੀਆਂ ਆ ਗਈਆਂ, ਉਹਨਾਂ ਨੇ ਪੰਜਾਬੀ ਮੁੰਡਿਆਂ ਨੂੰ ਲੁੱਟਿਆ। ਹੁਣ ਆਈਲੈਟਸ ਪਾਸ ਕੁੜੀਆਂ ਦੇ ਜ਼ਰੀਏ ਅੱਗੇ ਧੀਆਂ ਜਿਹੜੀਆਂ ਸੀ ਵਿਦੇਸ਼ੀ ਲਾੜੀਆਂ ਬਣਾ ਕੇ ਸੌਦੇ ਹੁੰਦੇ ਰਹੇ। ਹੁਣ ਵੀ ਜੀ ਐਡ ਆਉਂਦੀ ਆ ਅਖਬਾਰਾਂ ਦੇ ਵੀ ਕੁੜੀ ਨੇ 6 ਬੈਂਡ ਕੀਤੇ, ਵਿਆਹ ਦਾ ਖਰਚਾ ਅਸੀਂ ਚੱਕਾਂਗੇ। ਉਹ ਉੱਥੇ ਜਾ ਕੇ ਉਹ ਕੁੜੀਆਂ ਕਿਸੇ ਨਾਲ ਹੋਰ ਨਾਲ ਰਹਿਣਾ ਸ਼ੁਰੂ ਕਰਦੇ, ਜਾਂ ਫਿਰ ਜਿਹੜੇ ਬੰਦਾ +2 ਨਹੀਂ ਪਾਸ ਕਰ ਸਕਿਆ ਜਾਂ ਉਹ 5 ਬੈਂਡ ਨਹੀਂ ਲੈ ਸਕਦਾ, ਕਹਿੰਦੇ ਜੇ ਉਹ ਕੁੜੀਆਂ ਸੋਚਦੇ ਵੀ ਇਹ ਜਿਹੜਾ ਬੰਦਾ 5 ਜਾਂ 6 ਬੈਂਡ ਨਹੀਂ ਲੈ ਸਕਦਾ ਤੇ ਮੈਂ ਇਹਦੇ ਨਾਲ ਸਾਰੀ ਉਮਰ ਕਿਵੇਂ ਕੱਟਣੀ ਹੈਗੀ ਆ। ਇਸ ਕਰਕੇ ਉਹ ਕੁੜੀਆਂ ਅੱਛਾ ਬੁਲਾਉਂਦੀਆਂ ਨਹੀਂ। ਇੱਕ ਨਵਾਂ ਬਿਪਤਾ ਪੰਜਾਬ ਦੇ ਵਿੱਚ। ਇਸ ਕਰਕੇ ਇਹ ਕੈਨੇਡਾ ਸਰਕਾਰ ਨੇ ਕਰਨੇ ਅੱਜ ਨਹੀਂ ਸੀ, ਕੱਲ੍ਹ ਨਹੀਂ ਸੀ, ਇੱਕ ਰੋਜ਼ ਨੂੰ ਕਰਨਾ ਸੀ। ਔਰ ਉੱਥੋਂ ਦੀ ਸਿਆਸਤ, ਕਿਉਂਕਿ ਜਸਟਨ ਟਰੂਡੋ ਦਾ ਬੜਾ ਵਿਰੋਧ ਹੋ ਰਿਹਾ ਕਿ ਇਹਨੇ ਜਿਹੜੀ ਆ ਜ਼ਿਆਦਾ ਲਿਬਰਲ ਸੀ, ਲੋਕਾਂ ਨੂੰ ਇੰਨੇ ਇੰਨੇ ਹੱਥ ਖੁੱਲ੍ਹੇ ਦਿੱਤੇ ਹੈਗੇ ਸੀ, ਜਿਸ ਕਰਕੇ ਉਹ ਕੈਨੇਡਾ ਦੀ ਰੂਲ ਐਂਡ ਰੈਗੂਲੇਸ਼ਨ ਸਾਰੇ ਇੰਡੀਆ ਦੇ ਲੋਕਾਂ ਨੇ ਚੌਪਟ ਕਰ ਦਿੱਤੇ ਹੈਗੇ ਨੇ। ਹੁਣ ਉਹਨੇ ਆਪਣੀ ਕੁਰਸੀ ਬਚਾਉਣ ਦੀ ਖਾਤਰ ਜਸਟਨ ਟਰੂਡੋ, ਕਿ ਮੇਰੀ ਫਿਰ ਮੁੜ ਤੋਂ ਤੀਜੀ ਜਾਂ ਚੌਥੀ ਵਾਰ ਸਰਕਾਰ ਬਣ ਜੇ, ਉਹਨੇ ਹੁਣ ਸਖਤੀ ਕੀਤੀ ਆ। ਪਰ ਹੁਣ ਜਦੋਂ ਉਹਨੇ ਸਖਤੀ ਕੀਤੀ ਆ, ਉਦੋਂ ਨੂੰ ਉਹਦੇ ਹੱਥੋਂ ਜਿਹੜੀ ਗੇਮ ਨਿਕਲ ਚੁੱਕੀ ਆ। ਉਹਦੇ ਖਿਲਾਫ ਤੇ ਅਮਰੀਕਾ ਵੀ ਆ, ਡੋਨਲਡ ਟਰੰਪ ਵਰਗਾ ਵੀ ਕਹਿੰਦਾ ਕਿ "I love Canada but I don't like Justin Trudeau." ਉਹਦੇ ਐਲਨ ਮਾਸਕ ਦੀ ਸਟੇਟਮੈਂਟ ਆ ਰਹੀਆਂ, ਜਿਵੇਂ ਐਲਨ ਮਾਸਕ ਨੇ ਜਸਟਨ ਟਰੰਪ ਵਾਸਤੇ ਕੰਮ ਕੀਤਾ ਮੇਰੇ, ਉਵੇਂ ਉਹ ਉੱਥੇ ਦੂਜੀ ਪਾਰਟੀ ਨੂੰ ਜਿਤਾਉਣਾ ਚਾਹੁੰਦੇ। ਇਸ ਕਰਕੇ ਹੁਣ ਜਸਟਨ ਟਰੂਡੋ ਨੇ ਹੁਣ ਪਾਲਿਸੀਆਂ ਦੀ ਸਖਤੀ ਕੀਤੀ, ਜਦੋਂ ਉਹਨੂੰ ਲੱਗਾ ਕਿ ਕੈਨੇਡਾ ਦੇ ਲੋਕ ਹੀ ਮੈਨੂੰ ਵੋਟ ਨਹੀਂ ਪਾਉਣਗੇ, ਕਿਉਂਕਿ ਹਾਲਾਤ ਕੀ ਬਣ ਗਏ ਨਾ ਕੈਨੇਡਾ ਦੇ, ਕਿ ਇੰਡੀਅਨ ਐਮਬੈਸੀ ਦੇ ਬਾਹਰ ਧਰਨਾ, ਗੁਰਦੁਆਰਿਆਂ ਦੇ ਅੱਗੇ ਧਰਨਾ, ਸੜਕਾਂ ਦੇ ਅੱਗੇ ਧਰਨਾ, ਮੰਦਰਾਂ ਦੇ ਅੱਗੇ ਧਰਨਾ, ਰੋਜ਼ ਡਾਂਗ ਸੋਟਾ ਚੱਲਦਾ ਹੈਗਾ। ਤੇ ਇਸ ਕਰਕੇ ਔਰ ਉੱਥੇ ਕਿਉਂਕਿ ਇੰਨੀ ਜ਼ਿਆਦਾ ਇੱਥੇ ਤੇ ਪੁਲਿਸ ਡਾਂਗ ਫੇਰਦੀ ਆ, ਉੱਥੇ ਤੇ ਪੁਲਿਸ ਵਾਲਿਆਂ ਨੂੰ ਭਾਵੇਂ ਤੁਸੀਂ ਗਾਲਾਂ ਕੱਢਦੇ ਰਹੋ, ਜਦ ਤੱਕ ਤੁਸੀਂ ਉਹਨਾਂ ਤੇ ਕੋਈ ਫਿਜ਼ੀਕਲ ਅਟੈਕ ਨਹੀਂ ਕਰੋਗੇ, ਤਦ ਤੱਕ ਤੁਹਾਨੂੰ ਫੜਨਗੇ ਵੀ ਨਹੀਂ। ਉਹ ਤੇ ਐਵੇਂ ਦੋਨਾਂ ਵਿਚਕਾਰ ਇੱਕ ਪਾਸੇ ਕੱਟੜ ਸਿੱਖ ਖੜੇ ਹੁੰਦੇ ਨੇ, ਇੱਕ ਪਾਸੇ ਕੱਟੜ ਹਿੰਦੂ ਖੜੇ, ਉਹਦੇ ਵਿਚਕਾਰ ਲਾਈਨ ਲੱਗ ਕੇ ਐ ਵਿਚਾਰੇ ਜਿਹਦੇ ਗੈਲਰੀ ਪਿੰਡਾਂ 'ਚ ਮੁੰਡੇ ਗੈਲਰੀ ਖੇਡਦੇ ਹੁੰਦੇ ਨੇ, ਉਹਦੇ ਵਿਚਾਰੇ ਉੱਦਾਂ ਦੀ ਛੂਹ ਛਪਾਈ ਖੇਡ ਰਹੇ ਨੇ ਕੈਨੇਡਾ ਦੀ ਪੁਲਿਸ। ਇਸ ਕਰਕੇ ਉੱਥੇ ਤੇ ਹੁਣ ਉਹਨੂੰ ਜਸਟਨ ਟਰੂਡੋ ਲੱਗਾ ਕਿ ਮੈਨੂੰ ਸਖਤੀ ਕਰਨੀ ਚਾਹੀਦੀ ਹੈ, ਪਰ ਜਦੋਂ ਉਹਨਾਂ ਨੇ ਸਖਤੀ ਕਰਨੀ ਹੈ, ਉਦੋਂ ਨੂੰ ਉਹਦੇ ਲੱਗਦਾ ਕਿ ਹੱਥਾਂ 'ਚੋਂ ਗੇਮ ਨਿਕਲ ਚੁੱਕੀ ਹੈਗੀ, ਕਿਉਂਕਿ ਭਾਰਤੀ ਲੋਕਾਂ ਨੇ ਉੱਥੇ ਜਾ ਕੇ ਜੋ ਗੰਦ ਪਾਇਆ ਹੈਗਾ ਨਾ, ਉਹ ਗੰਦ ਇਕੱਠਾ ਕਰਨਾ। ਹੁਣ ਜਸਟਨ ਟਰੂਡੋ ਹੁਣ ਨੀਤੀ ਚੇਂਜ ਕਰ ਰਿਹਾ, ਉਹਨੇ ਇਮੀਗ੍ਰੇਸ਼ਨ ਨੀਤੀ ਚੇਂਜ ਕਰ ਲਈ ਹੈ, ਉਹਨੇ ਫੋਰਨ ਜਿਹੜੀ ਪਾਲਿਸੀ ਦੀ ਉਹ ਚੇਂਜ ਕਰ ਲਈ ਹੈ। ਇੰਡੀਆ ਭਾਰਤ ਕੈਨੇਡਾ ਦੇ ਪਹਿਲਾਂ ਤੱਕ ਤਣਾਅ ਵਧਿਆ, ਆਪਣੇ ਆਪਣੇ ਉਹਨਾਂ ਨੇ ਜਿਹੜੇ ਅੰਬੈਸੀਆਂ ਨੇ ਉੱਥੋਂ ਬੰਦੇ ਘਟਾ ਦਿੱਤੇ ਹੈਗੇ ਨੇ, ਉਹਨੇ ਵੀਜ਼ੇ ਘਟਾ ਦਿੱਤੇ ਹੈਗੇ ਨੇ। ਔਰ ਇਹ ਸਿਰਫ ਪੰਜਾਬ ਦਾ ਨਹੀਂ ਲਾਸ ਹੋਇਆ, ਭਾਰਤੀ ਲੋਕਾਂ ਦਾ ਵੀ ਲਾਸ। ਸਿਰਫ ਪੰਜਾਬ ਤੋਂ ਨਹੀਂ ਜਾਂਦੇ, ਪਰ ਪੰਜਾਬ 'ਚ ਵੱਡੀ ਗਿਣਤੀ 'ਚ ਜਾ ਰਹੇ ਹੋਣਗੇ। ਹਰਿਆਣੇ ਦੇ ਲੋਕਾਂ ਦਾ ਵਾ, ਯੂਪੀ ਦੇ ਲੋਕਾਂ ਦਾ, ਸਾਊਥ ਵਾਲੇ ਲੋਕਾਂ ਦਾ ਨੁਕਸਾਨ। ਪਰ ਸਾਊਥ ਵਾਲੇ ਜਿਹੜੇ ਲੋਕ ਨੇ, ਖਾਸ ਕਰਕੇ ਜਿਹੜਾ ਜਿਹੜਾ ਗੰਦ ਯੂਪੀ, ਬਿਹਾਰ, ਹਰਿਆਣਾ ਤੇ ਪੰਜਾਬ ਦੇ ਲੋਕ ਨੇ, ਸਾਊਥ ਵਾਲੇ ਜਿਹੜੇ ਲੋਕ ਨੇ, ਉਹਨਾਂ ਦਾ ਮਕਸਦ ਆ ਉਹ ਚਾਹੇ ਅਰਬ ਕੰਟਰੀ ਦੇ ਵਿੱਚ ਜਾਣ, ਚਾਹੇ ਉਹ ਅਮਰੀਕਨ 'ਚ, ਚਾਹੇ ਉਹ ਯੂਰਪ ਕੰਟਰੀ ਦੇ ਵਿੱਚ ਜਾਣ, ਉਹਨਾਂ ਦਾ ਕਲੀਅਰ ਕੱਟ ਕਿ ਅਸੀਂ ਵਾਈਟ ਜੋਬ ਲੈਣੀ, ਤੇ ਸਾਡੇ ਵਾਲਿਆਂ ਦਾ ਕਿ ਹਿੰਦੂਆਂ ਦੇ ਨਾਅਰੇ ਲਾ ਕੇ ਲੈਣੇ ਆ।
PR ਲੈਣੀ ਆ, ਅਸੀਂ ਇੱਥੇ ਖਾਲਿਸਤਾਨੀ ਲੈ ਕੇ ਰਿਫਿਊਜੀ ਲੈ ਕੇ PR ਲੈ। ਇਹਨਾਂ ਲੋਕਾਂ ਦਾ ਤੇ ਇੰਨਾ ਹੀ ਕੰਮ ਹੈਗਾ। ਉਹਨਾਂ ਨੂੰ ਹੁਣ ਜਿਹੜੀ ਆਪਣੀਆਂ ਪਾਲਿਸੀਆਂ ਜਿਹੜੀਆਂ ਚੇਂਜ ਕੀਤੀਆਂ, ਉਹਦੇ ਕਰਕੇ ਹੁਣ ਜਿਹੜੀ ਅੱਜ ਸਟੇਟਮੈਂਟਾਂ ਛਪੀਆਂ ਹੈਗੀਆਂ ਕਿ ਉਹਨਾਂ ਨੇ ਜਿਹੜੇ ਮਾਪਿਆਂ ਨੂੰ ਬੁਲਾਉਂਦੇ ਸੀ, ਉਹ ਵੀ ਉਹਨਾਂ ਨੇ ਪਾਬੰਦੀ ਲਾ ਦਿੱਤੀ ਹੈਗੀ ਆ। ਔਰ ਇਹਦੇ ਨਾਲ ਇਹ ਹੈ ਕਿ ਇੱਕ ਪਾਸੇ ਵੀ ਕਹਿ ਸਕਦੇ ਕਿ ਪੰਜਾਬ ਵਾਸਤੇ ਚੰਗੀ ਗੱਲ ਵੀ ਹੈਗੀ ਆ ਵੀ ਘੱਟੋ ਘੱਟ ਪੰਜਾਬ ਜਿਹੜਾ ਵਾ ਪੰਜਾਬੀਆਂ ਦੇ ਹੱਥ ਤੇ ਰਹਿ ਜਾਊਗਾ, ਨਹੀਂ ਤੇ ਉਨੀ ਗਿਣਤੀ ਹੁਣ ਪੰਜਾਬੀਆਂ ਦੀ ਆ, ਅਗਲੇ 10 ਸਾਲਾਂ ਤੱਕ ਉਨੀ ਗਿਣਤੀ ਗੈਰ ਪੰਜਾਬੀਆਂ ਦੀ ਤੇ ਪੰਜਾਬੀਆਂ ਦੀ ਹੋ ਜਾਣੀ ਹੈ। ਤੇ ਜਿਵੇਂ ਹੁਣ ਚਰਚਾ ਹੈ ਕਿ ਉਹ ਸਮਾਂ ਦੂਰ ਨਹੀਂ ਆ ਜਦ ਇੱਥੇ ਜਿਹੜੇ ਸਰਕਾਰਾਂ ਵਾ, MLA, ਮੰਤਰੀ, ਮੁੱਖ ਮੰਤਰੀ, ਉਹ ਗੈਰ ਪੰਜਾਬੀ ਹੀ ਬਣਨਗੇ। ਉਹ ਵੇਲਾ ਜ਼ਿਆਦਾ ਦੂਰ ਨਹੀਂ ਆ, ਮਤਲਬ ਤੁਸੀਂ ਵੱਧ ਤੋਂ ਵੱਧ 10-15 ਸਾਲਾਂ ਦੀ ਖੇਡ ਆ ਜਿਸ ਹਿਸਾਬ ਨਾਲ ਪੰਜਾਬੀ ਬਾਹਰ ਜਾ ਰਹੇ। ਪਰ ਹੁਣ ਜਿਵੇਂ ਕੈਨੇਡਾ ਦੀਆਂ ਪਾਲਿਸੀਆਂ ਚੇਂਜ ਹੋਈਆਂ ਨੇ, ਉਹਦੇ ਲੱਗਦਾ ਕਿ ਲੋਕਾਂ 'ਚ ਥੋੜ੍ਹਾ ਜਿਹਾ ਠਹਿਰਾਅ ਆਊਗਾ। ਹਾਲਾਂਕਿ ਉਹਨਾਂ ਨੂੰ ਵੀ ਵੈਸੇ ਵੀ ਉਹ ਗੋਰੇ ਬੜੇ ਚਲਾਕ ਲੋਕ ਨੇ, ਜਿੰਨੇ ਕਿ ਉਹਨਾਂ ਨੂੰ ਮਜ਼ਦੂਰ ਚਾਹੀਦੇ ਓਨੇ ਕੁ ਉਹਨਾਂ ਨੇ ਰੱਖ ਲਏ ਨੇ, ਬਾਕੀਆਂ ਵਾਸਤੇ ਉਹਨਾਂ ਬ੍ਰੇਕਾਂ ਲਾ ਦਿੱਤੀਆਂ। ਹੁਣ ਪਤਾ ਨਹੀਂ 10 ਸਾਲ ਬਾਅਦ ਪਾਲਿਸੀਆਂ ਦੁਬਾਰਾ ਰਿਵਿਊ ਹੋਣਗੀਆਂ, ਦੁਬਾਰਾ ਚੇਂਜ ਹੋਣਗੀਆਂ, ਕਿਉਂਕਿ ਕੈਨੇਡਾ ਬੁੱਢਾ ਹੋ ਗਿਆ ਸੀ। ਭਾਰਤੀ ਲੇਬਰ ਉਹਨਾਂ ਨੂੰ ਚਾਹੀਦੀ, ਉਹਨਾਂ ਨੇ ਲੈ ਲਈ, ਜਿੰਨੇ ਮਜ਼ਦੂਰ ਚਾਹੀਦੇ ਉਹਨਾਂ ਨੇ ਲੈ ਲਏ ਹੈਗੇ ਨੇ। ਹੁਣ ਉਹਨਾਂ ਨੂੰ ਜ਼ਿਆਦਾ ਮਜ਼ਦੂਰਾਂ ਦੀ ਜ਼ਰੂਰਤ ਹੈ ਨਹੀਂ ਆ। ਇਸ ਕਰਕੇ ਉਹਨਾਂ ਨੇ ਹੁਣ ਹੌਲੀ ਹੌਲੀ ਜਿਹੜੀਆਂ ਪਾਲਿਸੀਆਂ ਉਹਦੇ 'ਚ ਉਹਨਾਂ ਨੇ ਬਹੁਤ ਜ਼ਿਆਦਾ ਵੱਡੇ ਪੱਧਰ 'ਤੇ ਚੇਂਜ ਕਰ ਲਿਆ।